ਨੋ ਵਾਸਤੇ ਆਏ ਆ ਕਿ ਜਿਸ ਕਾਰਜ ਦੀ ਜਦੋ ਜਜਾਹਦ ਕੀਤੀ ਸੀ ਜਿਸ ਕਾਰਜ ਦੀ ਜਦੋ ਜਜਾਹਦ ਕੀਤੀ ਸੀ ਅਸੀਂ ਹਰਿਆਣਾ ਸੇ ਗੁਰਦਾਰਾ ਪ੍ਰਬੰਧਕ ਕਮੇਟੀ ਬਣਾਉਣ ਵਾਸਤੇ ਅਸੀਂ ਉਹਦੇ ਵਿੱਚ ਸਫਲ ਹੋਏ 2014 ਚ ਹਰਿਆਣਾ ਸੇ ਗੁਰਦਾਰਾ ਪ੍ਰਬੰਧਕ ਕਮੇਟੀ ਦਾ ਵਿਧਾਨ ਸਭਾ ਚ ਬਿੱਲ ਪਾਸ ਕਰਕੇ ਹਰਿਆਣਾ ਸਰਕਾਰ ਨੇ ਇਹਨੂੰ ਬਣਾਇਆ ਸੀ 2022 ਦੇ ਵਿੱਚ ਕਾਨੂੰਨੀ ਮਾਨਤਾ ਜਿਹੜੀ ਸੁਪਰੀਮ ਕੋਰਟ ਵੱਲੋਂ ਮਿਲੀ ਸੀ ਜਦੋਂ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੀ ਪਾਈ ਹੋਈ ਪਟੀਸ਼ਨ ਨੂੰ ਰੱਦ ਕਰ ਦਿੱਤਾ ਸੀ ਰੀਵਿਊ ਪਟੀਸ਼ਨ ਨੂੰ ਵੀ ਰੱਦ ਕਰ ਦਿੱਤਾ ਸੀ ਹਰਿਆਣਾ ਸਰਕਾਰ ਨੇ 19 ਜਨਵਰੀ ਨੂੰ ਸ਼੍ਰੀ ਨੈਭ ਸਿੰਘ ਸੈਣੀ ਦੀ ਸਰਕਾਰ ਨੇ ਇਲੈਕਸ਼ਨ ਕਰਾਏ ਸੀ ਹਰਿਆਣੇ ਦੀ ਸਿੱਖਾਂ ਦੀ ਮੰਗ ਤੇ ਤੇ ਉਹਦੇ ਵਿੱਚ 40 ਮੈਂਬਰ ਜਿਹੜੇ ਸੀਗੇ ਉਹ 40 ਵਾਰਡਾਂ ਤੋਂ ਚੁਣੇ ਗਏ ਤੇ 40 ਵਾਰਡਾਂ ਦੇ ਮੈਂਬਰਾਂ ਨੇ ਨੌ ਮੈਂਬਰ ਕੌਪਟ ਕੀਤੇ ਤੇ 49 ਦਾ ਹਾਊਸ ਪੂਰਾ ਹੋਇਆ 49 ਦੇ ਹਾਊਸ ਨੇ ਰਲ ਕੇ ਆਪਣੀ ਜਿਹੜੀ 11 ਮੈਂਬਰੀ ਐਗਜ਼ੀਕਟਿਵ ਚੁਣੀ ਹੈ ਤੇ ਅੱਜ ਗੁਰੂ ਦੇ ਦਰ ਤੇ ਨਤਮਸਤਕ ਹੋਣ ਲਈ ਇਸ ਵਾਸਤੇ ਆਏ ਕਿ ਹਰਿਆਣੇ ਦੇ ਸਿੱਖਾਂ ਨੂੰ ਆਪਣੇ ਗੁਰਧਾਮਾਂ ਦੀ ਸੇਵਾ ਸੰਭਾਲ ਦਾ ਹੱਕ ਪ੍ਰਾਪਤ ਹੋਇਆ ਤੇ ਨਾਲੇ ਉਹਨਾਂ ਲੋਕਾਂ ਨੂੰ ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਦੋਸ਼ੀ ਅਕਾਲ ਤਖਤ ਸਾਹਿਬ ਦੇ ਭਗੌੜੇ ਜਿਹੜੇ ਝੂਲਾ ਲੈ ਕੇ ਇਲੈਕਸ਼ਨ ਤੋਂ ਬਾਅਦ ਵੀ ਘੁੰਮੇ ਹਰਿਆਣੇ ਦੇ ਵਿੱਚ ਪਰਮਜੀਤ ਸਿੰਘ ਸਰਨਾ ਤੇ ਸੁਖਵੀਰ ਸਿੰਘ ਬਾਦਲ ਉਹਨਾਂ ਦੇ ਕਰਿੰਦੇ ਸਾਡੇ ਮੈਂਬਰ ਸਹਿਬਾਨਾਂ ਨੂੰ ਅਹੁਦਿਆਂ ਦੇ ਲਾਲਚ ਪੈਸਿਆਂ ਦੇ ਲਾਲਚ ਦੇ ਕੇ ਖਰੀਦਣ ਵਾਸਤੇ ਪਰ ਸਾਡੇ ਇੱਕ ਵੀ ਮੈਂਬਰ ਨੇ ਆਪਣੀ ਜ਼ਮੀਰ ਨਹੀਂ ਵੇਚੀ ਨਾ ਅਹੁਦਿਆਂ ਦੇ ਲਾਲਚ ਵਿੱਚ ਨਾ ਪੈਸਿਆਂ ਦੇ ਲਾਲਚ ਵਿੱਚ ਪਰਮਜੀਤ ਸਿੰਘ ਸਰਨਾ ਸੁਖਬੀਰ ਸਿੰਘ ਬਾਦਲ ਦੇ ਝੋਲੇ ਵਾਪਸ ਕਰ ਦਿੱਤੇ ਤੇ ਆਪਣੀ 11 ਮੈਂਬਰੀ ਐਗਜ਼ੈਕਟਿਵ ਜਿਹੜੀ ਸੀ ਆਪਣੀ ਜ਼ਮੀਰ ਦੀ ਆਵਾਜ਼ ਸੁਣ ਕੇ ਚੁਣ ਕੇ ਜਿਹੜੀ ਹੈ ਉਹ ਲਿਆਂਦੀ ਹੈ ਤੇ ਉਹਦੇ ਵਿੱਚ ਅੱਜ ਗੁਰੂ ਦਾ ਸ਼ੁਕਰਾਨਾ ਕਰਨ ਵਾਸਤੇ ਅਸੀਂ ਸਾਰੇ ਆਏ ਤੇ ਮੈਂ ਆਪਣੀ ਸਮੁੱਚੀ ਐਗਜ਼ੈਕਟਿਵ ਨੂੰ ਆ ਪ੍ਰਧਾਨ ਸਾਹਿਬ ਉਹਨਾਂ ਦੇ ਨਾਲ ਸਾਰੇ ਅਹੁਦੇਦਾਰ ਸਹਿਬਾਨਾਂ ਨੂੰ ਤੇ ਨਾਲ ਸਾਰੇ ਮੈਂਬਰ ਸਹਿਬਾਨਾਂ ਨੂੰ ਜਿੰਨੇ ਵੀ ਅੱਜ ਇੱਥੇ ਪੁੱਜੇ ਆ ਨਤਮਸਤਕ ਹੋਣ ਵਾਸਤੇ ਸਾਰਿਆਂ ਨੂੰ ਇਸ ਗੱਲ ਦੀ ਵਧਾਈ ਦਿਨਾ ਤੇ ਹਰਿਆਣੇ ਦੀਆਂ ਸੰਗਤਾਂ ਨੂੰ ਵਰਲਡ ਦੀਆਂ ਸੰਗਤਾਂ ਨੂੰ ਵਧਾਈ ਦੇਣਾ ਕਿ ਉਹਨਾਂ ਦੀਆਂ ਅਰਦਾਸਾਂ ਬੇਨਤੀਆਂ ਜੋ ਗੁਰੂ ਅੱਗੇ ਸਾਡੇ ਨਾਲ ਸੀ ਜਿਸ ਕਰਕੇ ਅਸੀਂ ਅੱਜ ਇਹ ਹਰਿਆਣਾ ਸਿ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੀਕਟਿਵ ਬਣਾਉਣ ਵਿੱਚ ਕਾਮਯਾਬ ਹੋਏ ਹਾਂ ਨਹੀਂ ਤੇ ਜਿਸ ਤਰ੍ਹਾਂ ਦੀ ਖਬਰਾਂ ਆ ਰਹੀਆਂ ਸੀ ਤੁਹਾਡੇ ਸਾਹਮਣੇ ਸੀ ਸਾਰਾ ਕੁਝ ਇਸ ਤਰ੍ਹਾਂ ਦੇ ਦਮਗਜੇ ਮਾਰੇ ਜਾ ਰਹੇ ਸੀ ਜਿਸ ਤਰ੍ਹਾਂ ਦੇ ਲਾਲਚ ਤੇ ਜਿਸ ਤਰ੍ਹਾਂ ਦੇ ਜਿਹੜੇ ਆ ਡਰਾਵੇ ਦਿੱਤੇ ਜਾ ਰਹੇ ਸੀ ਉਹਨਾਂ ਸਾਰਿਆਂ ਨੂੰ ਦਰਕਨਾਰ ਕਰਦੇ ਹੋਏ ਹਰਿਆਣਾ ਸਿ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਹਿਬਾਨਾ ਨੇ ਬਹੁਮਤ ਦੇ ਨਾਲ ਆਪਣੀ ਐਗਜ਼ੈਕਟਿਵ ਜਿਹੜੀ ਹੈ ਬਣਾਈ ਆ ਤੇ ਉਹ ਗੁਰੂ ਦੇ ਦਰ ਤੇ ਨਤਮਸਤਕ ਹੋਣ ਵਾਸਤੇ ਆਈ ਹੈ। ਦੱਸੋ ਸਰ ਜਵੇਂ ਵਿਸ਼ਾ ਸਿਕ ਬਲਟਵਾ ਪਹਿਲਾਂ ਜਿਹੜੀ ਜਿਸ ਤਰ੍ਹਾਂ ਦੀ ਕਰਤਾਰ ਪੁਛੀ ਕੀਤੀ ਬਾਅਦ ਵਿੱਚ ਇਹ ਤੇ ਪੇਸ਼ ਹੋ ਕੇ ਹੁਣ ਮਾਫੀ ਮੰਗ ਰਹੇ ਕਿ ਮੈਨੂੰ ਜਿਹੜਾ ਛਲੋਮਨੀ ਕਾਲੇਦਾਰ ਦੇ ਵਿੱਚ 10 ਸਾਲ ਲਿਟਿਆ ਗਏ ਤੇ ਵਿਚਾਰ ਨਹੀਂ ਕੀਤਾ ਜਾਵੇ। ਇਸ ਚੀਜ਼ ਨੂੰ ਕਿਵੇਂ ਦੇਖੋ? ਦੇਖੋ ਮਾਫੀ ਦਾ ਕਨਸੈਪਟ ਸਾਡੇ ਪੰਥ ਵਿੱਚ ਹੈ ਪਰ ਉਹਦੀ ਇੱਕ ਮਰਿਆਦਾ ਆ। ਉਹਦੀ ਇੱਕ ਤਰਦੀਬ ਹੈ ਜਿਸ ਤਰੀਕੇ ਦੇ ਨਾਲ ਹੁਣ ਜਿਸ ਤਰੀਕੇ ਨਾਲ ਅਜੇ ਤਾਂ ਜਥੇਦਾਰੀ ਸਰਵ ਪ੍ਰਵਾਨਤ ਨਹੀਂ। ਜਥੇਦਾਰ ਨੂੰ ਪੰਥ ਦਾ ਵੱਡਾ ਹਿੱਸਾ ਜਿਹੜਾ ਉਹ ਮੰਨਦਾ ਹੀ ਨਹੀਂ ਆ ਤਖਤ ਸਾਹਿਬਾਨ ਨਹੀਂ ਮੰਨਦੇ ਜਥੇਦਾਰ ਨੂੰ ਤਾਂ ਤਖਤ ਸ੍ਰੀ ਹਰਮੰਦਰ ਜੀ ਪਟਨਾ ਸਾਹਿਬ ਦੇ ਪੰਜ ਪਿਆਰਿਆਂ ਨੇ ਤਨਖਾਈਆ ਘੋਸ਼ਟ ਕਰ ਦਿੱਤਾ ਤਲਬ ਕਰ ਲਿਆ ਸੁਖਵੀਰ ਸਿੰਘ ਬਾਦਲ ਨੂੰ ਵੀ ਟੇਕ ਸਿੰਘ ਧਨੋਲਾ ਨੂੰ ਵੀ ਸਾਰਿਆਂ ਨੂੰ ਸੋ ਇਸ ਕਾਰਨ ਕਰਕੇ ਉਹਨਾਂ ਦੀਆਂ ਮਾਫੀਆਂ ਜਿਹੜੀਆਂ ਅੱਜ ਮੈਂ ਸਮਝਦਾ ਉਹ ਅਹਿਮੀਅਤ ਨਹੀਂ ਰੱਖਦੀਆਂ ਅਕਾਲ ਤਖਤ ਸਾਹਿਬ ਦੀ ਮਾਫੀ ਬੜੀ ਅਹਿਮੀਅਤ ਰੱਖਦੀ ਆ ਪਰ ਜਦੋਂ ਮਰਿਆਦਾ ਦੇ ਨਾਲ ਸਿਧਾਂਤਾਂ ਦੇ ਨਾਲ ਜਿਸ ਤਰ੍ਹਾਂ ਸੌਦਾ ਸਾਧ ਨੂੰ ਮਾਫੀ ਦਿੱਤੀ ਸੀ ਉਹਨੂੰ ਕਿਹੜਾ ਪੰਥ ਨੇ ਮੰਨਿਆ ਸੀ ਜਥੇਦਾਰਾਂ ਨੂੰ ਉਹ ਮਾਫੀ ਵਾਪਸ ਲੈਣੀ ਪੈਗੀ ਸੀ ਤੇ ਅੱਜ ਤੁਸੀਂ ਜਿਹੜਾ ਹੈਗਾ ਜਿਸ ਤਰੀਕੇ ਨਾਲ ਤਖਤਾਂ ਦਾ ਟਕਰਾਅ ਸ਼ੁਰੂ ਕਰ ਦਿੱਤਾ ਮੈਂ ਸਮਝਦਾ ਇਹਦੇ ਲਈ ਬਾਦਲ ਪਰਿਵਾਰ ਜ਼ਿੰਮੇਵਾਰ ਆ ਤਾਂ ਹੀ ਸਤਖ ਸ੍ਰੀ ਹਰਮੰਦਰ ਜੀ ਪਟਨਾ ਸਾਹਿਬ ਦੇ ਪੰਜ ਪਿਆਰਿਆਂ ਨੇ ਸੁਖਵੀਰ ਸਿੰਘ ਬਾਦਲ ਨੂੰ ਤਲਬ ਕੀਤਾ ਔਰ ਜੋ ਫੈਸਲਾ ਪੰਜ ਪਿਆਰੇ ਸਹਿਬਾਨਾਂ ਨੇ ਲਿਆ ਪਕਸ ਸ੍ਰੀ ਹਰਮੰਦਰ ਜੀ ਪਟਨਾ ਸਾਹਿਬ ਦੀ ਕਮੇਟੀ ਨੇ ਮੀਟਿੰਗ ਕਰਕੇ ਬਕਾਇਦਾ ਉਹਦਾ ਸਮਰਥਨ ਕੀਤਾ ਵਾ ਬਾਕੀ ਆਉਣ ਵਾਲੇ ਸਮੇਂ 'ਚ ਦੇਖਣਾ ਪਊ ਮੈਂ ਤਾਂ ਅਪੀਲ ਕਰਨੀ ਚਾਹੁੰਨਾ ਦੇ ਤਖਤ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਪੰਥ ਦੀ ਇਕਤਰਤਾ ਕਰਕੇ ਸਰਵ ਪ੍ਰਵਾਨਤ ਸਰਵ ਸੰਮਤੀ ਨਾਲ ਜਥੇਦਾਰ ਜਿਹੜੇ ਆ ਉਹ ਵਿਧੀ ਵਿਧਾਨ ਨਾਲ ਲਾਏ ਜਾਣ ਤੇ ਵਿਧੀ ਵਿਧਾਨ ਨਾਲ ਫੈਸਲੇ ਹੋਣ ਇਸ ਤਰ੍ਹਾਂ ਨਾ ਮਾਫੀਆਂ ਦੀ ਸੇਲ ਲੱਗੇ ਤੇ ਨਾ ਮਾਫੀਆਂ ਦੀ ਜਿਹੜੀ ਆ ਉਹ ਦੁਰਵਰਤ ਹੋਵੇ ਜਿਵੇਂ ਸੌਦਾ ਸਾਧ ਵੇਲੇ ਹੋਈ ਸੀ ਬਾਕੀ ਮਾਫੀ ਦਾ ਕਨਸੈਪਟ ਹੈ ਪੰਥ ਦੇ ਅੰਦਰ ਕਨਸੈਪਟ ਹੈ ਮਾਫੀ ਜਿਹੜੀ ਆ ਜਿਹੜਾ ਦਿਲੋਂ ਆਪਣੀਆਂ ਗਲਤੀਆਂ ਨੂੰ ਕਬੂਲ ਦਾ ਬਾਕੀ ਗਲਤੀਆਂ ਦੀ ਮਾਫੀ ਆ ਗੁਨਾਹਾਂ ਦੀ ਤਾਂ ਸਜ਼ਾ ਹੁੰਦੀ ਆ ਜਿਹੜੇ 500 ਦੇ ਖਿਲਾਫ ਗਨਾਹ ਵੱਡੇ ਵੱਡੇ ਕੀਤੇ ਆ ਉਹਨਾਂ ਦੀ ਮੁਆਫੀ ਨਹੀਂ ਮਿਲਦੀ ਸੋ ਅੱਜ ਮੈਂ ਧੰਨਵਾਦ ਅ ਇੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਭਾਈ ਮਨਜੀਤ ਸਿੰਘ ਜੀ ਇੱਥੇ ਪੁੱਜੇ ਹੋਏ ਜਿਨ੍ਹਾਂ ਨੇ ਸਵਾਗਤ ਵੀ ਕੀਤਾ ਹਰਿਆਣਾ ਕਮੇਟੀ ਦਾ ਸਨਮਾਨ ਵੀ ਕੀਤਾ ਭਾਈ ਮੋਹਕਮ ਸਿੰਘ ਜੀ ਦਮਦਮੀ ਟਕਸਾਲ ਸਾਥੀਆਂ ਸਮੇਤ ਪੁੱਜੇ ਹੋਏ ਉਹਨਾਂ ਨੇ ਵੀ ਸਨਮਾਨ ਕੀਤਾ ਔਰ ਦਿੱਲੀ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਮੁੱਚੀ ਟੀਮ ਪੁੱਜੀ ਹੋਈ ਆ ਉਹਨਾਂ ਨੇ ਵੀ ਸਨਮਾਨ ਕੀਤਾ ਹੈ ਨਾ ਸਿੱਖ ਜਥੇਬੰਦੀਆਂ ਦਾ ਇਹਨਾਂ ਆਗੂ ਸਹਿਬਾਨਾਂ ਦਾ ਵੀ ਹਰਿਆਣਾ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਸੀਂ ਧੰਨਵਾਦ ਕਰਦੇ ਹਾਂ ਗੁਰੂ ਅੱਗੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਆ ਔਰ ਗੁਰੂ ਕੋਲੋਂ ਬਲ ਮੰਗਿਆ ਕਿ ਹਰਿਆਣਾ ਕਮੇਟੀ ਗੁਰੂ ਘਰਾਂ ਦੇ ਪ੍ਰਬੰਧ ਨੂੰ ਔਰ ਧਰਮ ਪ੍ਰਚਾਰ ਪ੍ਰਸਾਰ ਦੀ ਲਹਿਰ ਨੂੰ ਵਧੀਆ ਤਰੀਕੇ ਨਾਲ ਪ੍ਰਜੰਡ ਕਰਕੇ ਤੁਰੇ ਇਹਦੇ ਵਾਸਤੇ ਗੁਰੂ ਅੱਗੇ ਨਤਮਸਤਕ ਹੋਣ ਵਾਸਤੇ ਆਏ ਜਥੇਦਾਰ ਸਾਹਿਬ ਜਿਸ ਤਰ੍ਹਾਂ ਵਿਸ਼ਾ ਸਿੰਘ ਮਟੋਹਾ ਨੇ ਅਕਾਲ ਤਖਤ ਸਾਹਿਬ ਦੀ ਜ਼ਿੰਮੇਵਾਰੀ ਸਵਾਲ ਚੁੱਕੀ ਸੀ ਤੁਹਾਨੂੰ ਲੱਗਦਾ ਵੀ ਇੱਥੋਂ ਮਾਫੀ ਮੰਗ ਲੈਣੀ ਚਾਹੀਦੀ ਹੈ ਜੇ ਇੱਥੋਂ ਵੀ ਮਾਫੀ ਨਹੀਂ ਦਿੱਤੀ ਜਾਵੇਗੀ ਦੇਖੋ ਜੀ ਉਹਨਾਂ ਨੇ ਜਿਸ ਤਰ੍ਹਾਂ ਦਾ ਕਰਟੇਰੀਆ ਬਣਿਆ ਹੋਇਆ ਮੈਂ ਸਮਝਦਾ ਕਿ ਉਹ ਕਰਟੇਰੀਆ ਦੇ ਹਿਸਾਬ ਦੇ ਨਾਲ ਮਾਫੀਆਂ ਵੀ ਦੇਣਗੇ ਸਾਰਾ ਕੋਸ਼ਿਸ਼ ਕਰਨਗੇ ਕਿਉਂਕਿ ਪੋਲੀਟੀਕਲ ਫੈਸਲੇ ਹੋ ਰਹੇ ਧਾਰਮਿਕ ਫੈਸਲੇ ਨਹੀਂ ਆਕਾਲ ਤਖਤ ਦੀ ਮਾਨ ਮਰਿਆਦਾ ਨਾਲ ਫੈਸਲੇ ਨਹੀਂ ਆ ਉਸ ਵੇਲੇ ਵੀ ਜਥੇਦਾਰ ਸਹਿਬਾਨਾ ਨੇ ਜਿਹਦੇ ਵੱਡੇ ਗੁਨਾਹ ਸੀ ਉਹਨੂੰ ਤਾਂ ਕੇਵਲ ਧਾਰਮਿਕ ਸਜ਼ਾ ਲਾ ਕੇ ਛਾਰ ਦਿੱਤਾ ਤੇ ਜਿਨੇ ਜਥੇਦਾਰਾਂ ਤੇ ਕੋਈ ਟਿੱਖਾ ਟਿੱਪਣੀ ਕੀਤੀ ਸੀ ਉਹਨੂੰ 10 ਸਾਲ ਦੀ ਕਾਲੀ ਦਲ ਤੋਂ ਕੱਢ ਦਿੱਤਾ ਉਸ ਜਥੇਦਾਰ ਸਹਿਬਾਨਾ ਨੂੰ ਵੀ ਮੈਂ ਅਪੀਲ ਕੀਤੀ ਸੀ ਕਿ ਤੁਹਾਨੂੰ ਜਿਹੜੇ ਫੈਸਲੇ ਪੋਲੀਟੀਕਲ ਨਹੀਂ ਧਾਰਮਿਕ ਲੈਣੇ ਚਾਹੀਦੇ ਆ ਕੇਵਲ ਸਮੇਂ ਦੇ ਨਾਲ ਇਹਨਾਂ ਫੈਸਲਿਆਂ ਦਾ ਵਕਤ ਹੀ ਤੌਰ ਤੇ ਅਸਰ ਲੱਗਦਾ ਸਮਾਪਾ ਕੇ ਇਹਨਾਂ ਦਾ ਅਸਰ ਨਹੀਂ ਫੈਸਲਾ ਉਹ ਹੁੰਦਾ ਜਿਹਦਾ ਸਦਾ ਹੀ ਕੌਮ ਦੇ ਵਿੱਚ ਆਦਬ ਤੇ ਸਤਕਾਰ ਬਣਿਆ ਰਹੇ ਵਕਤੀ ਫੈਸਲੇ ਜਥੇਦਾਰ ਸਹਬਾਨਾ ਨੂੰ ਨਹੀਂ ਲੈਣੇ ਚਾਹੀਦੇ ਪਹਿਲਾਂ ਵੀ ਲਏ ਗਏ ਤੇ ਹੁਣ ਵੀ ਲੈ ਜਾਣ ਜੇ ਤਾਂ ਸਭ ਇੱਕ ਪਟਨਾ ਸਾਹਿਬ ਵੱਲੋਂ ਜਿਹੜਾ ਤਲਬ ਕੀਤਾ ਗਿਆ ਜੁ ਸੋਵੀਰ ਸਿੰਘ ਬਾਦਲ ਨੂੰ ਇਨਕਾਈਆ ਕਰਦਾਰ ਦਿੱਤਾ ਗਿਆ ਕੁਲਦੀਪ ਸਿੰਘ ਗੜਗਾ ਜੁਹਾਂ ਨੇ ਟੇਕ ਸਿੰਘ ਨੂੰ ਉਸ ਕਿਨੂੰ ਕਿਵੇਂ ਦੇਖਦੇ ਹੋ ਸੋਵੀਰ ਸਿੰਘ ਬਾਦਲ ਨੂੰ ਪੇਸ਼ ਹੋਣਾ ਚਾਹੀਦਾ ਜੇ ਕੋਈ ਵੀ ਤਾਂ ਪੰਜਾਬ ਦੇ ਦੇਖੋ ਪੰਜ ਪਿਆਰੇ ਸਹਿਬਾਨਾਂ ਦਾ ਸਨਮਾਨ ਪੰਥ ਵਿੱਚ ਸਰਵੋੱਚ ਹੈ ਤਖਤਾਂ ਦੇ ਜਥੇਦਾਰਾਂ ਨੂੰ ਵੀ ਪੰਜ ਪਿਆਰਿਆਂ ਦੇ ਰੂਪ ਵਿੱਚ ਹੀ ਪੰਜ ਤਖਤ ਜਿਹੜੇ ਸੀਗੇ ਸਾਹਮਣੇ ਆਏ ਸੀਗੇ ਇਹਨਾਂ ਪੰਜਾਂ ਤਖਤਾਂ ਦੇ ਜਥੇਦਾਰ ਪੰਜ ਪਿਆਰਿਆਂ ਦੇ ਰੂਪ ਵਿੱਚ ਬੈਠ ਕੇ ਪੰਥ ਦੇ ਫੈਸਲੇ ਕਰ ਲੈਣ ਹੁਣ ਦੋ ਤਖਤਾਂ ਬਾਹਰ ਹੀ ਕੱਢ ਦਿੱਤੇ ਆ ਜਿਹੜੇ ਪੰਜਾਬ ਤੋਂ ਬਾਹਰ ਆ ਤਿੰਨ ਤਖਤਾਂ ਦੇ ਦੋ ਜਥੇਦਾਰ ਆ ਇਹ ਤਾਂ ਹੁੰਦਾ ਸੀ ਕਿਸੇ ਜ਼ਿਲ੍ਹੇ ਦਾ ਅਫਸਰ ਜਿਹੜਾ ਐਡੀਸ਼ਨਲ ਚਾਰਜ ਡੀਸੀ ਨੂੰ ਦੇ ਤਾ ਐਸਪੀ ਨੂੰ ਦੇ ਤਾ ਵੱਧ ਕਿਸਮਤੀ ਹੈ ਕਿ ਹੁਣ ਕਹੋਂਮਦਾ ਜਥੇਦਾਰ ਤਾਂ ਇੱਕ ਦਾ ਸਰਪ੍ਰਾਨਤ ਨਹੀਂ ਉਹਨੂੰ ਦੂਜੇ ਦਾ ਐਡੀਸ਼ਨਲ ਚਾਰਜ ਵੀ ਲਾਤਾ ਸੋ ਇਸ ਕਾਰਨ ਕਰਕੇ ਜਿਹੜੇ ਹਾਲਾਤ ਇਹਨਾਂ ਨੇ ਪੈਦਾ ਕੀਤੇ ਆ ਉਹਨਾਂ ਕਰਕੇ ਮੈਂ ਸਮਝਦਾ ਕਿ ਤਖਸ ਆ ਪੰਜ ਪਿਆਰੇ ਸਹਿਬਾਨਾਂ ਦਾ ਪੰਥ ਵਿੱਚ ਵੱਡਾ ਸਨਮਾਨ ਪਰ ਇਹੀ ਸ਼੍ਰੋਮਣੀ ਕਮੇਟੀ ਨੇ ਦੇਖੋ ਜਦੋਂ ਤਾਂ ਸੌਦਾ ਸਾਹਿਬ ਦਾ ਮਸਲਾ ਸੀ ਉਦੋਂ ਤਾਂ ਪੰਜ ਪਿਆਰੇ ਭਾਈ ਸਤਨਾਮ ਸਿੰਘ ਮੰਗਲ ਸਿੰਘ ਵਗੈਰਾ ਉਹਨਾਂ ਪੰਜਾਂ ਨੂੰ ਜਿਹੜਾ ਸੇਵਾ ਮੁਕਤ ਕਰਤਾ ਕਹਿੰਦੇ ਸੀ ਪੰਜ ਪਿਆਰੇ ਮੁਲਾਜ਼ਮ ਆ ਅੱਜ ਜਦੋਂ ਜਥੇਦਾਰ ਤਨਖਾਈਏ ਕਰਤੇ ਤਖਤ ਰਮੰਧਰ ਜੀ ਪਟਨਾ ਸਾਹਿਬ ਵਾਲੇ ਪੰਜ ਪਿਆਰਿਆਂ ਨੇ ਤੇ ਅੱਜ ਇਹਨਾਂ ਨੇ ਆਪਣੇ ਜਿਹੜੇ ਪੰਜ ਪਿਆਰੇ ਤਖਤਾਂ ਤੇ ਸੇਵਾ ਨਿਭਾਉਂਦੇ ਸੀ ਚਾਹੇ ਤਖਤ ਆਨੰਦਪੁਰ ਸਾਹਿਬ ਕੇਸਗੜ੍ਹ ਸਾਹਿਬ ਚਾਹੇ ਤਖਤ ਦਮਦਮਾ ਸਾਹਿਬ ਚਾਹੇ ਕਾਲ ਤਖਤ ਤੇ ਅੱਜ ਉਹਨਾਂ ਦੇ ਕੋਲੋਂ ਉਹਨਾਂ ਦਾ ਹੁਕਮ ਰੱਦ ਕਰਾਤਾ ਅੱਜ ਉਹਨਾਂ ਨੂੰ ਮਾਨਤਾ ਦੇ ਦਿੱਤੀ ਤੋ ਜਿਹੜੀ ਗੱਲ ਸਾਨੂੰ ਚੰਗੀ ਲੱਗਦੀ ਆ ਉਹਨੂੰ ਆਪਾਂ ਮੰਨ ਲੈਨੇ ਜਿਹੜੀ ਚੰਗੀ ਨਹੀਂ ਲੱਗਦੀ ਉਹਨੂੰ ਨਹੀਂ ਮੰਨਦੇ ਤਾਂ ਹੀ ਪੰਥ ਦੇ ਵਿੱਚ ਐਸਾ ਜਿਹੜਾ ਹੈਗਾ ਖਲਾਫ ਪੈਦਾ ਹੋਇਆ ਤੇ ਐਸਾ ਨਿਗਾਰ ਜਿਹੜਾ ਪੈਦਾ ਹੋਇਆ ਉਹਦੇ ਲਈ ਜ਼ਿੰਮੇਵਾਰ ਸ਼ਰੌਂਗਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੌਜੂਦਾ ਪ੍ਰਬੰਧ ਬਾਦਲ ਪਰਿਵਾਰ ਜਿਨ੍ਹਾਂ ਨੇ ਇਹ ਸਾਡੀਆਂ ਸੰਸਥਾਵਾਂ ਨੂੰ ਨਿਗਾਰ ਦੇ ਤੱਕ ਲੈ ਗਏ ਆ ਇਹਦੇ ਵਿੱਚੋਂ ਨਿਕਲਣ ਵਾਸਤੇ ਅਸੀਂ ਅਪੀਲ ਕਰਦੇ ਆਂ ਪੰਥ ਨੂੰ ਕੌਮ ਨੂੰ ਇਹਨਾਂ ਨੂੰ ਦਰਗਨਾਰ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਨਤਮਸਤਕ ਹੋ ਕੇ ਜਿਸ ਤਰ੍ਹਾਂ ਹਰਿਆਣੇ ਦੇ ਸਿੱਖਾਂ ਨੇ ਬਾਦਲਾਂ ਨੂੰ ਨੇੜੇ ਨਹੀਂ ਧੁੱਕਣ ਦਿੱਤਾ ਭਾਵੇਂ ਕਿ ਉਹ ਬਥੇਰਾ ਉਹਨਾਂ ਨੇ ਏਡੀ ਚੋਟੀ ਦਾ ਜ਼ੋਰ ਲਾਇਆ ਚੋਣਾ ਤੋਂ ਬਾਅਦ ਵੀ ਉਹਨਾਂ ਨੇ ਬਥੇਰੇ ਝੋਲੇ ਲੈ ਕੇ ਘੁੰਮੇ ਸਰਨਾ ਜਿਹੜਾ ਇੱਕ ਰਈਸ ਪਰਿਵਾਰ ਆ ਉਹਦੀ ਡਿਊਟੀ ਵੀ ਲਾਈ ਪਰ ਜਿਸ ਤਰੀਕੇ ਨਾਲ ਹਰਿਆਣੇ ਦੇ ਸਿੱਖਾਂ ਹਰਿਆਣੇ ਦੇ ਮੈਂਬਰਾਂ ਨੇ ਨਕਾਰਿਆ ਬਾਦਲਾਂ ਤੇ ਸਰਨਿਆਂ ਦੇ ਝੋਲਿਆਂ ਨੂੰ ਤੇ ਆਪਣੀ ਜਾਗਦੀ ਜ਼ਮੀਰ ਦਾ ਸਬੂਤ ਦੇ ਕੇ ਆਪਣੀ ਐਗਜ਼ੈਕਟਿਵ ਬਣਾਈ ਆ ਇਸੇ ਤਰ੍ਹਾਂ ਪੂਰੇ ਸੰਸਾਰ ਭਰ ਦੇ ਸਿੱਖਾਂ ਨੂੰ ਤੇ ਖਾਸ ਕਰ ਪੰਜਾਬ ਦੇ ਸਿੱਖਾਂ ਨੂੰ ਹੁਣ ਅਮਰ ਕਸੇ ਕਰਨੇ ਚਾਹੀਦੇ ਆ ਕਿ ਆਪਣੇ ਤਖਤਾਂ ਤੇ ਆਪਣੀਆਂ ਸੰਸਥਾਵਾਂ ਤੇ ਅਮਰਵੀਰ ਬਣ ਕੇ ਛਾਏ ਹੋਏ ਬਾਦਲ ਪਰਿਵਾਰ ਨੂੰ ਪਾਸੇ ਕਰਨ ਦਾ ਸਮਾਂ ਆ ਉਹਨੂੰ ਪਾਸੇ ਕਰ ਦਿੱਤਾ ਜਾਵੇ ਤੇ ਤਾਂ ਕਿ ਪੰਥ ਦੀਆਂ ਸੰਸਥਾਵਾਂ ਵੀ ਉੱਪਰ ਸਕਣ ਖਾਲਸੇ ਕੇ ਬੋਲ ਵਾਲੇ ਵੀ ਹੋ ਸਕਾ ਅਖੀਰ ਵਾਲਾ ਤਨਬੋਸਾ ਬਰਨਜੀਤ ਸਿੰਘ ਪਟੜੀਆਂ ਵਾਲੇ ਕਿਸੇ ਵਾਲੇ ਤਖਤਾਂ ਦੇ ਦਸੇ ਤਰ੍ਹਾਂ ਨੂੰ ਪੁਜਾਰੀ ਦੱਸਦੇ ਰਹੇ ਨੇ ਔਰ ਜਿਹੜੇ ਸਰੂਬਰ ਤੇ ਚੱਲ ਉਹਨਾਂ ਤੇ ਵੀ ਟਿੱਕੜੀ ਕਰਦੇ ਰਹੇ ਉਹਨਾਂ ਨੂੰ ਵੀ ਜਿਹੜਾ ਮਾਫ ਕਰ ਦਿੱਤਾ ਗਿਆ ਹੁਣ ਜਿਹੜੀ ਇਜਾਜ਼ਤ ਦੇ ਦਿੱਤੀ ਗਈ ਹੈ ਕਿ ਵਿਵਾਨ ਜਿਹੜੇ ਬਾਹਰ ਸਜਾ ਸਕਦੇ ਨੇ ਪ੍ਰਚਾਰ ਕਰ ਸਕਦਾ ਮੈਂ ਪਹਿਲਾਂ ਹੀ ਕਹਿ ਰਿਹਾ ਕਿ ਪ੍ਰਚਾਰ ਕਰਨਾ ਮਾੜੀ ਗੱਲ ਨਹੀਂ ਪ੍ਰਚਾਰ ਹੋਵੇ ਗੁਰਮ ਰਿਆਦਾ ਦੇ ਅਨੁਸਾਰ ਔਰ ਜਿਹੜੀਆਂ ਉਹਨਾਂ ਨੇ ਟਿੱਪਣੀਆਂ ਕੀਤੀਆਂ ਕਿ ਉਹਨਾਂ ਦਾ ਉਹਨਾਂ ਕੋਲ ਜਵਾਬ ਲੈ ਲਿਆ ਜਿਹੜੀਆਂ ਟਿੱਪਣੀਆਂ ਕੀਤੀਆਂ ਕਿ ਅੱਜ ਉਹਨਾਂ ਟਿੱਪਣੀਆਂ ਤੋਂ ਵਾਪਸ ਹੋ ਗਏ ਆ ਇਹ ਸਾਰਾ ਕੁਝ ਨਹੀਂ ਇਹ ਤਾਂ ਕਾਲੀ ਵਿੱਚ ਪੰਥ ਚੋਂ ਮਾਨਤਾ ਲੈਣ ਵਾਸਤੇ ਕੁਲਦੀਪ ਸਿੰਘ ਹੁਣਾਂ ਨੇ ਪੰਥ ਤੋਂ ਮਾਨਤਾ ਲੈਣ ਵੀ ਦੇਖੋ ਜੀ ਮੈਂ ਢੱਡਰੀਆਂ ਵਾਲਿਆਂ ਨੂੰ ਮਾਫੀ ਦੇਤੀ ਉਹਨਾਂ ਵਾਲਾ ਧਰਾ ਜੋੜ ਲਿਆ ਫਲਾਣੇ ਵਾਲਾ ਕਿਉਂਕਿ ਹੁਣ ਬਾਬੇ ਹਰਨਾਮ ਸਿੰਘ ਦੇ ਨਾਲ ਐਸਜੀਪੀਸੀ ਤੇ ਕਾਲੀ ਦਲ ਦੀ ਤਲਖੀ ਸੀ ਤੇ ਬਾਬਾ ਹਰਨਾਮ ਸਿੰਘ ਦੇ ਢੱਡਰੀਆਂ ਵਾਲਿਆਂ ਦੀ ਤਲਖੀ ਸੀ ਜਿੱਨਾਂ ਚਿਰ ਢੱਡਰੀਆਂ ਵਾਲਿਆਂ ਨੂੰ ਵੀ ਲੱਗਾ ਕਿ ਬਾਬੇ ਹਰਨਾਮ ਸਿੰਘ ਦਾ ਬੋਲਬਾਲਾ ਐਸਜੀਪੀਸੀ ਚ ਤੇ ਉਹਨਾਂ ਚਿਰ ਉਹ ਵੀ ਨਹੀਂ ਇੱਥੇ ਆਏ ਜਦੋਂ ਉਹਨਾਂ ਨੂੰ ਲੱਗਿਆ ਕਿ ਤਲਖੀ ਆ ਤਾਂ ਹੁਣ ਉਹਨਾਂ ਨੇ ਵੀ ਇੱਥੇ ਆ ਕੇ ਜਿਹੜੀ ਪਹੁੰਚ ਕਰ ਲਈ ਆ ਸੋ ਇਹ ਸਾਰੇ ਜਿਹੜੇ ਪੋਲੀਟੀਕਲ ਵਖਤੀ ਫੈਸਲੇ ਆ ਮੈਂ ਸਮਝਦਾ ਸਾਰਿਆਂ ਨੂੰ ਦੂਜਾ ਮੈਂ ਕਹਿਣਾ ਚਾਹੁੰਨਾ ਕਿ ਗਿਆਨੀ ਆਪਣਾ ਭਾਈ ਰਣਜੀਤ ਸਿੰਘ ਨੂੰ ਕੋਈ ਪੰਥ ਚੋਂ ਛੇਕਿਆ ਨਹੀਂ ਸੀਗਾ ਉਹਨਾਂ ਤੇ ਸਿਰਫ ਇਹ ਰੋਕ ਲਾਈ ਸੀ ਕਿ ਉਹ ਆਪਣੇ ਪ੍ਰਚਾਰ ਦਾ ਜਿਹੜਾ ਢੰਗ ਆ ਉਹ ਸੁਧਾਰਨ ਤਾਂ ਉਹਨਾਂ ਨੇ ਆਪਣਾ ਢੰਗ ਸੁਧਾਰਨ ਲਈ ਇੱਥੇ ਗਲਤੀ ਦੀ ਖਿਮਾ ਜਾਂਚਣਾ ਕੀਤੀ ਹੈ ਕਿ ਮੇਰੇ ਤੋਂ ਗਲਤੀਆਂ ਹੋਈਆਂ ਨੇ ਅਗਾਂ ਮੈਂ ਕਾਲ ਤਖਤ ਦੀ ਪ੍ਰਭੂ ਸੱਤਾ ਚ ਪ੍ਰਚਾਰ ਕਰਨਾ ਚਾਹੁੰਨਾ ਇਸ ਲਈਆਂ ਗਲਤੀਆਂ ਦੇ ਬਾਰੇ ਕੀ ਕੀਤਾ ਇਹ ਤਾਂ ਤਖਤਾਂ ਦੇ ਜਥੇਦਾਰੀ ਦੱਸ ਸਕਦੇ ਆ ਕਿਉਂਕਿ ਬਹੁਤ ਵੱਡੀਆਂ ਗੱਲਾਂ ਸੀਗੀਆਂ ਜਿਸ ਤਰ੍ਹਾਂ ਪੰਥ ਵੱਲੋਂ ਸਵਾਲ ਕੀਤੇ ਜਾ ਰਹੇ ਆ ਕਿ ਦਰਬਾਰ ਸਾਹਿਬ ਦੀ ਜਿਹੜਾ ਹੈਗਾ ਉਹਨੂੰ ਇਮਾਰਤ ਕਹਿਣਾ ਅਮਰਤ ਸਰੋਵਰ ਨੂੰ ਜਿਹੜਾ ਪਾਣੀ ਕਹਿਣਾ ਔਰ ਗੁਰੂ ਨਾਨਕ ਸਾਹਿਬ ਨੇ ਪੰਥ ਨਹੀਂ ਚਲਾਇਆ ਇਹੋ ਜੀਆਂ ਗੱਲਾਂ ਕਹੀਆਂ ਉਹਦੇ ਬਾਰੇ ਉਹਨਾਂ ਨੂੰ ਵੀ ਚਾਹੀਦਾ ਮੈਂ ਸਮਝਦਾ ਹੁਣ ਵੀ ਭਾਈ ਰਣਜੀਤ ਸਿੰਘ ਨੂੰ ਸਪਸ਼ਟ ਕਰ ਦੇਣਾ ਚਾਹੀਦਾ ਕਿ ਉਹ ਜਿਹੜੀਆਂ ਗੱਲਾਂ ਸੀ ਗਲਤ ਸੀਗੀਆਂ ਜੋ ਵੀ ਕਈਆਂ ਸੀ ਗਿਆ ਹੁਣ ਮੈਂ ਜੋ ਸਿੱਖ ਰਹਿਤ ਮਰਿਆਦਾ ਅਨੁਸਾਰ ਜਾਂ ਪੰਥ ਅਕਾਲ ਤਖਤ ਸਾਹਿਬ ਅਨੁਸਾਰ ਪ੍ਰਵਾਨਿਤ ਆ ਜੋ ਕਲੰਡਰ ਵੀ ਅਕਾਲ ਤਖਤ ਸਾਹਿਬ ਤੋਂ ਪ੍ਰਵਾਨਿਤ ਆ ਕਿਉਂਕਿ ਉਹ ਵੱਖਰੇ ਅਨੁਸਾਰ ਆਪਣੀ ਵਿਸਾਖੀ ਵੀ ਬਣਾਉਂਦੇ ਸੀ ਜਿਹੜਾ ਪਹਿਲਾ ਕਲੰਡਰ ਸੀਗਾ ਜਿਹਦਾ ਪੁਰੇਵਾਲ ਵਾਲਾ ਸੋ ਇਸ ਤਰ੍ਹਾਂ ਹੁਣ ਉਹਨਾਂ ਨੂੰ ਅਕਾਲ ਤਖਤ ਸਾਹਿਬ ਦੇ ਕਲੰਡਰ ਨੂੰ ਵੀ ਮੰਨਣਾ ਉਹਦੇ ਅਨੁਸਾਰ ਪੁਰਬ ਬਣਾਉਣੇ ਔਰ ਉਹਦੇ ਅਨੁਸਾਰ ਜਿਹੜਾ ਅਕਾਲ ਤਖਤ ਸਾਹਿਬ ਦੀ ਮਰਿਆਦਾ ਅਨੁਸਾਰ ਜਿਹੜਾ ਹੈਗਾ ਪ੍ਰਚਾਰ ਪ੍ਰਸਾਰ ਕਰਨਾ ਇਹ ਉਹਨਾਂ ਨੂੰ ਵੀ ਜ਼ਰੂਰੀ ਹੈ ਉਹਨਾਂ ਨੇ ਜੋ ਕੁਝ ਕਿਹਾ ਸੀ ਉਹਦੇ ਤੋਂ ਆਪਣੀਆਂ ਗਲਤੀਆਂ ਦੀ ਖਿਮਾ ਜਾਂਚਨਾ ਵਾਸਤੇ ਹਾਲ ਤੱਕ ਸਾਬ ਨੂੰ ਦੱਸਣਾ ਚਾਹੀਦਾ ਪੰਥ ਨੂੰ ਵੀ ਦੱਸਣਾ ਚਾਹੀਦਾ ਵੀ ਉਹ ਗੱਲਾਂ ਜਿਹੜੀਆਂ ਮੇਰੀਆਂ ਉਹ ਗਲਤ ਸੀਗੀਆਂ ਔਰ ਗਿਆਨੀ ਕਲਦੀਪ ਸਿੰਘ ਨੇ ਜਿਹੜਾ ਫੈਸਲਾ ਲਿਆ ਤਾਂ ਹੀ ਪੰਥ ਪਰਵਾਣ ਨਹੀਂ ਕਰ ਰਿਹਾ ਕਿ ਉਹਨਾਂ ਨੇ ਕੇਵਲ ਮਾਨਤਾ ਲੈਣ ਵਾਸਤੇ ਬਿਨਾ ਕੋਈ ਜਿਹੜੀ ਤਨਖਾਹ ਆਏ ਤੇ ਮਾਫੀ ਦੇ ਦਿੱਤੀ ਹੈ ਸਿਰਫ ਮਾਨਤਾ ਲੈਣ ਜੇ ਤਾਂ ਮਾਨਤਾ ਮਿਲ ਜੇਗੀ ਜੀ ਨਹੀਂ ਇਸ ਤਰ੍ਹਾਂ ਹੁਣ ਤੁਸੀਂ ਦੇਖ ਹੀ ਰਹੇ ਜਿਹੜਾ ਉਹਨਾਂ ਦਾ ਧੜਾ ਸੀਗਾ ਉਹ ਤਾਂ ਉਹਨਾਂ ਦੇ ਨਾਲ ਹੈ ਹੀ ਸੀਗਾ ਪਰ ਜਿਹੜੀਆਂ ਸੰਸਥਾਵਾਂ ਵਿਰੋਧ ਕਰਦੀਆਂ ਸੀ ਉਹਨਾਂ ਦੇ ਪ੍ਰਚਾਰ ਤੇ ਉਹ ਤਾਂ ਅੱਜ ਵੀ ਉੱਥੇ ਹੀ ਖੜੀਆਂ ਨੇ ਮਾਫੀ ਤਾਂ ਤਾਂ ਹੀ ਹੈ ਜੇ ਉਹ ਨਾਲ ਲੱਗ ਜਾਣ ਮੈਂ ਸਮਝਦਾ ਕਿ ਬਾਦਲ ਪਰਿਵਾਰ ਬਾਦਲ ਦਲ ਵਕਤੀ ਫੈਸਲੇ ਲੈ ਰਿਆ ਕਦੇ ਬਾਬਾ ਹਰਨਾਮ ਸਿੰਘ ਨੇੜੇ ਤੇ ਕਦੇ ਢੜਰੀਆਂ ਵਾਲਾ ਨੇੜੇ ਤੇ ਕਦੇ ਇਹਨਾਂ ਨੂੰ ਵਰਤ ਲਿਆ ਕਦੇ ਉਹਨਾਂ ਨੂੰ ਵਰਤ ਲਿਆ ਕਦੇ ਉਹ ਕਲੰਡਰ ਪੁਰੇਵਾਲ ਵਾਲਾ ਜਾਰੀ ਕਰਤਾ ਕਦੇ ਇਹ ਜਿਹੜੀਆਂ ਤਹਿਤ ਮਰਿਆਦਾਵਾ ਪੰਥ ਦੇ ਸਿਧਾਂਤਾਂ ਪੰਥ ਦੇ ਇੰਸਟੀਚੂਨਾਂ ਉਹਨਾਂ ਨੂੰ ਤਬਾਹ ਜਿਹੜਾ ਬਾਦਲ ਪਰਿਵਾਰ ਨੇ ਕੀਤਾ ਜਿਹੜਾ ਬਹੁਤ ਵੱਡਾ ਮੈਂ ਸਮਝਦਾ ਗੁਨਾਹ ਆ ਇਹਦੀ ਕੋਈ ਮਾਫੀ ਨਹੀਂ ਆ ਬਾਦਲ ਪਰਿਵਾਰ ਵਾਸਤੇ ਭਾਵੇਂ ਜੱਥੇਦਾਰ ਵੀ 100 ਮਾਫੀਆਂ ਦੇ ਦੇਣ ਹੁਣ ਤੱਕ ਦਾ ਹਰਮੰਦਰ ਜੀ ਪਟਨਾ ਸਾਹਿਬ ਵਾਲਿਆਂ ਨੇ ਤਲਬ ਕੀਤਾ ਵਾ ਅਗਾ ਕੀ ਕਰਦੇ ਆ ਪੰਥ ਸਮੇਂ ਦੀ ਉਡੀਕ ਚ ਫੈਸਲੇ ਦੀ ਉਡੀਕ ਚ